ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ, ਬਾਈ ਕਾਲੇ ਕੋਲੇ ਪਹੁੰਚੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੌਪ ਦੀ ਐਚ ਐਫ ਵੈੜ ਵਿਖਾਉਣੀ ਹੈ ਦੋਸਤੋ, ਗੱਭਣਾ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਕਾਲੇ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਕਾਲਾ ਜੀ।
ਠੀਕ ਆ, ਕਾਲਾ ਹੀ ਆਖਦੇ।
ਹਾਂਜੀ।
ਠੀਕ ਆ, ਤੇ ਬਾਈ ਆਪਣਾ ਨੰਬਰ ਵੀ ਦੱਸ ਦੀ।
ਬਾਹਠ ਅੱਠ ਤੇਤੀ ਸਤਾਰਾਂ ਚਾਰ ਗਿਆਰਾਂ।
ਠੀਕ ਆ, ਤੇ ਬਈ ਇਹ ਫਿਰ ਫਾਰਮ ਚੋਂ ਲਈ ਆ ਵੈੜ?
ਹਾਂਜੀ ਹਾਂਜੀ, ਅੱਜ ਸੁਬਾਹ ਹੀ ਲਈ ਹੈ ਜੀ।
ਠੀਕ ਆ, ਸੁਬਾਹ ਲਈ ਆ।
ਹਾਂਜੀ ਹਾਂਜੀ।
ਠੀਕ ਆ, ਕੀ ਰਿਕਾਰਡ ਆ ਬਾਈ ਕਾਲੇ ਦਾ?
ਇਹਦਾ ਪਹਿਲੀ ਸੂਏ ਦਾ ਸੈਂਤੀ ਕਿਲੋ ਦਾ ਆਧਾਰ ਕਾਰਡ ਆ ਜੀ।
ਪਹਿਲੇ ਸੂਏ ਸੈਂਤੀ ਲੀਟਰ ਕੱਢਿਆ।
ਹਾਂਜੀ ਹਾਂਜੀ।
ਠੀਕ ਆ, ਹੁਣ ਦੂਜਾ ਸੂਆ ਸੂਣਾ ਬਾਈ?
ਦੂਜਾ ਸੂਆ ਜੀ।
ਠੀਕ ਆ, ਕਿੰਨੇ ਦਿਨ ਪਏ ਬਾਈ ਕਾਲੇ ਦੇ?
ਇਹਦਾ ਮੰਨ ਲਓ ਜੇ ਤਾਂ ਇੱਥੇ ਜੀ ਲਾ ਗਈ ਉਹਨਾਂ ਮਾ- ਮਾਲਕਾਂ ਦੇ ਅਨੁਸਾਰ ਹਫਤਾ, ਇੱਥੋਂ ਮੰਨ ਲਓ ਕਈ ਵਾਰੀ ਫਾਰਮ ਚੋਂ ਖੁੱਲੀ ਆ, ਹਿੱਲ ਜੁਲ ਕੇ ਕਹਿ ਨਹੀਂ ਸਕਦੇ ਉਹਨੂੰ ਹਫਤਾ, ਕੋਈ ਵਾਈਤਾ ਹੀ ਨਹੀਂ ਮੱਛੀ ਨੂੰ ਕੋਈ ਆਏ ਪੁੜਾ ਨਹੀਂ ਸੁੱਟਿਆ।
ਅੱਛਾ, ਠੀਕ ਆ, ਠੀਕ ਆ। ਬਾਈ ਕਾਲੇ, ਹਾਈਟ ਦੀ ਗੱਲ ਕਰੀਏ ਨਾ, ਹਾਈਟ ਬਹੁਤ ਆ ਕਰਮ ਵਾਲੀ।
ਹਾਈਟ, ਲੰਬਾਈ, ਚੌਂਕ, ਕੋਈ ਹੱਥ ਧਰਾ ਵੱਛੀ ਜਿਹਨੂੰ ਕਹਿੰਦੇ।
ਹਾਂ, ਸਹੀ ਗੱਲ, ਸਹੀ ਗੱਲ। ਲਓ ਬਈ, ਇਧਰਲੇ ਪਾਸੇ ਨਾ ਆਪਾਂ ਖੜ ਕੇ ਤੁਹਾਨੂੰ ਕਾਲਾ ਵਿਖਾਉਣੇ ਆ ਬਾਈ, ਤੇ ਵੇਖ ਸਕਦੇ ਆ। ਹਾਈਟ ਪੱਖੋਂ ਜੇ ਗੱਲ ਕਰੀਏ ਨਾ, ਕੋਈ ਛੋਟੀ ਨਹੀਂ, ਵੇਲ ਚੈੱਕ ਕਰਿਓ ਜੇ ਕਰਾਂ। ਤੇ ਦੁੱਧ ਬਾਈ ਆ ਕਾਲਾ ਦਾ ਨਾ ਪਹਿਲੇ ਸੂਏ ਮਾਲਕਾਂ ਨੇ ਸੈਂਤੀ ਲੀਟਰ ਦੱਸਿਆ, ਤੇ ਬਾਈ ਕਾਲਾ ਦੱਸਦਾ ਬਾਈ ਜਨਮ ਤੋਂ ਲੈ ਕੇ ਖੁੱਲੀ ਰਹੀ ਆ। ਹੈ, ਠੀਕ, ਅੱਜ ਰੱਸਾ ਪਾਇਆ।
ਹਾਂਜੀ, ਅੱਜ ਇਹਦੇ ਰੱਸਾ ਲੱਗਾ ਜੀ।
ਲਓ ਵੀ, ਜਨਮ ਤੋਂ ਲੈ ਕੇ ਹੁਣ ਦੂਜਾ ਸੂਆ ਸੂਣਾ, ਖੁੱਲੀ ਰਹੀ ਆ।
ਮੈਂ ਥੱਲੋਂ ਫਰੀ ਆ
ਤੇ ਹਵਾਨਾ ਤੁਹਾਨੂੰ ਵਿਖਾਉਣੇ ਕਰਮ ਵਾਲੀ ਦਾ, ਕਿਆ ਗੱਲ ਬਾਤਾਂ, ਪੂਰਾ ਫਿਟਿੰਗ ਵਾਲਾ ਤੇ ਉੱਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ। ਇੱਕ ਪਾਸੇ ਨਾ ਬਾਈ ਕਾਲਾ ਦੱਸਦਾ ਬਹਿਣ ਨਾਲ ਭਾਲ ਹੋਈ ਵੀ ਆ, ਜਿੱਧਰ ਬਹਿ ਜਾਂਦੀ ਉਧਰ ਹੀ ਹੋ ਜਾਂਦੀ, ਬਾਈ ਕਾਲਾ ਦੱਸਦਾ ਸੀ, ਵੇਖ ਸਕਦੇ ਆ। ਤੇ ਬਾਈ ਕਾਲੇ, ਦਿਨ ਕਿੰਨੇ ਲੈ ਜੂ ਇਹ?
ਯਾਰ, ਮ- ਜੇ ਸਰੀਰ ਦੇ ਮੁਤਾਬਕ ਹਫਤਾ ਨਹੀਂ ਸੁਣਦੀ ਜੀ।
ਠੀਕ ਆ, ਵਾਕਈ ਲੱਗਦਾ ਵੀ ਬਾਈ ਕਾਲੇ ਲੈ ਜੂਗੀ ਹਫਤਾ।
ਬਾਕੀ ਕੋਈ ਪੁੜਾ ਨਹੀਂ ਸੁੱਟਿਆ, ਕੋਈ ਕੁਛ ਨਹੀਂ, ਕੋਈ ਕੋਈ ਪੋਲੀ ਨਹੀਂ ਪਈ ਵੱਛੀ।
ਸਹੀ ਹੈ, ਸਹੀ ਗੱਲ ਆ, ਸਹੀ ਗੱਲ। ਬਾਕੀ ਖੜਨੀ ਖੁੜਨੀ ਬਹੁਤ ਸੋਹਣੀ ਆ।
ਹਾਂ, ਬਾਕੀ ਲੇਵਾ ਜਿਹੜਾ ਆਰਡਰ ਆ ਨਾ, ਉਹ ਫਿਟਿੰਗ ਵਾਲਾ।
ਹਾਂ, ਸਹੀ ਗੱਲ। ਆਰਡਰ ਦੀ ਗੱਲ ਕਰੀਏ, ਆਰਡਰ ਬਹੁਤ ਸੋਹਣਾ ਤੇ ਥਣ ਹੱਥੀ ਚਵਾਈ ਵਾਲਾ ਕੱਢੂਗੀ। ਨਹੀਂ ਤਾਂ ਆਪਾਂ ਵੇਖਦੇ ਹੁੰਦੇ ਨਾ ਬਈ ਕਾਲੇ ਵੀ ਜ਼ਿਆਦਾ ਫਾਰਮ ਵਾਲੀਆਂ ਗਾਵਾਂ, ਜਿਵੇਂ ਤੂੰ ਫਾਰਮ ਚੋਂ ਲੈ ਕੇ ਆਇਆ, ਥਣ ਛੋਟਾ ਹੁੰਦਾ ਮਸ਼ੀਨੀ ਚਵਾਈ ਵਾਲਾ, ਤੇ ਇਹਦਾ ਕਰਮ ਵਾਲੀ ਦਾ ਥਣ ਵੀ ਹੱਥੀ ਚਵਾਈ ਵਾਲਾ ਹਨਾ ਬਾਈ ਕਾਲੇ?
ਹਾਂਜੀ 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 ਹਾਂਜੀ।
ਠੀਕ ਆ। ਲਓ ਬਈ, ਇਧਰਲੇ ਪਾਸੋਂ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਅਨੁਮਾਨ ਆ ਵੀ ਹਫਤਾ ਲੈ ਜੂਗੀ। ਸਾਫ ਸੁਥਰੀ ਵਹਿੜ ਆ ਦੋਸਤੋ, ਭਾਲ ਜ਼ਰੂਰ ਹੈਗੀ ਆ, ਸਾਫ ਸੁਥਰੀ ਆ। ਹਵਾਨੇ ਤੇ ਨਾੜਾਂ ਚੈੱਕ ਕਰੋ। ਤੇ ਕੱਦ ਕਾਠ ਦੀ ਗੱਲ ਕਰੀਏ, ਪੂਰਾ ਵੱਡਾ, ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ, ਜੱਜਮੈਂਟ ਕਰਿਓ। ਕੱਦ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ। ਹਾਈਟ ਦੀ ਗੱਲ ਕਰੀਏ, ਕਰਮ ਵਾਲੀ ਦੀ ਹਾਈਟ ਬਹੁਤ ਜ਼ਿਆਦੇ ਆ, ਵੇਖ ਸਕਦੇ ਆ।
ਬਾਕੀ ਦੋਸਤੋ ਲੈ ਚੱਲ ਬਈ ਕਾਲੇ, ਕੋਈ ਨਹੀਂ ਗੇੜਾ ਕਢਾ ਇਹਦਾ ਕਰਮ ਵਾਲੀ ਦਾ। ਜਗ੍ਹਾ ਦੀ ਪ੍ਰੋਬਲਮ ਹੋਣ ਕਾਰਨ ਥੋੜੀ ਘੱਟ ਤੋਰਾਂਗੇ। ਬਾਕੀ ਤੁਸੀਂ ਜੱਜਮੈਂਟ ਇੱਥੋਂ ਹੀ ਲਾਉਣੀ ਆ। ਬਾਈਕ ਵਾਲਾ ਜਿਹੜੇ ਹਿਸਾਬ ਨਾਲ ਫੜੀ ਜਾਂਦਾ ਨਾ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਿਓ ਜੇ, ਕਿਉਂਕਿ ਬਾਈ ਦੇ ਮੋਢੇ ਮੂਢੇ ਤਾਂ ਬਹੁਤ ਥੱਲੇ ਰਹਿ ਗਏ। ਜੇ ਗੱਲ ਕਰੀਏ ਉਤੋਂ ਮਾੜਾ ਜਿਹਾ ਸਿਰ ਹੀ ਦਿੰਦਾ। ਹਾਈਟ ਪੱਖੋਂ ਬਹੁਤ ਚੰਗੀ ਆ, ਬਹੁਤ ਸੋਹਣੀ ਹੈ।
ਤੋਰ ਦਿੰਦੇ ਜੀ, ਲੰਬਾ ਬਾਹਰ ਕੱਢਣੀ, ਬਾਹਰ ਕੱਢ ਦਿੰਦੇ।
ਹਾਂ ਬਈ ਕੱਢ ਲਾ, ਸਵਾਦ ਜਿਹਾ ਆਇਆ ਨਹੀਂ, ਜੇ ਉਧਰ ਤੋਰ ਦੇਂਗਾ ਨਾ ਨਜ਼ਾਰਾ ਆ ਜਾਊਗਾ। ਇੱਧਰਲੇ ਪਾਸੇ ਹੁਣ ਬਾਹਰ ਕੱਢੀ ਆਪਾਂ ਨੌਰੇ ਵਾਲੇ ਪਾਸੇ ਬਾਈ ਤੇ ਤੇ ਤੁਰੀ ਜਾਂਦੀ ਤੋਂ ਜੱਜਮੈਂਟ ਕਰਿਓ ਜੇ। ਹਵਾਨੇ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣੀ ਹਵਾਨੇ। ਅੱਗੇ ਤੁਰਿਆ ਜਾਂਦਾ ਬਾਈਕ ਵਾਲਾ ਨਾ ਦਿਸਦਾ ਨਹੀਂਗਾ, ਐਡਾ ਕੱਦ ਕਾਠਾ ਕਰਮ ਵਾਲੀ ਦਾ। ਵੇਲ ਬੂਲ ਚੰਗੀ ਆ। ਫਾਰਮ ਚੋਂ ਲੈ ਕੇ ਆਇਆ ਬਾਈਆਂ ਦਾ, ਜਨਮ ਤੋਂ ਲੈ ਕੇ ਨਾ ਅੱਜ ਤਾਈਂ ਰੱਸਾ ਆਪਾਂ ਹੀ ਪਾਇਆ, ਮਾਲਕਾਂ ਨੇ ਰੱਸਾ ਨਹੀਂ ਪਾਇਆ ਸੀਗਾ। ਦੇਖ ਸਕਦੇ ਕਰਮ ਵਾਲੀ ਦੀ ਤਿਆਰੀ ਬਹੁਤ ਸੋਹਣੀ ਆ ਦੋਸਤੋ, ਰੂਹ ਖੁਸ਼ ਹੁੰਦੀ ਆ। ਬਾਕੀ ਦੋਸਤੋ ਨਗ ਜਿੰਨੇ ਵੀ ਹੁੰਦੇ ਆ ਨਾ ਬਾਈਕ ਵਾਲੇ ਕੋਲੇ, ਵੀਡੀਓ ਰੂਟੀਨ 'ਚ ਹੀ ਕਵਰ ਕਰੀਦੀਆਂ, ਸੋਹਣੇ ਜਾਨਵਰ ਹੁੰਦੇ ਆ ਦੋਸਤੋ। ਹਵਾਨੇ ਪੱਖ ਤੋਂ ਜੱਜਮੈਂਟ ਕਰੋ ਜੀ ਇਸ ਵੈੜ ਦੀ ਵੀ। ਤੇ ਬਾਈ ਕਾਲੇ ਐਤਕੀ ਦੇ ਦੁੱਧ ਦੀ ਅਨੁਮਾਨ ਕੀ ਕਰਦੇ?
ਚਾਲੀ ਪਲੱਸ ਚੱਲੂਗੀ ਜੀ।
ਚਾਲੀ ਪਲੱਸ ਕਰ ਜੂਗੀ।
ਹਾਂਜੀ, ਕਹਿਣ ਦੀ ਲੋੜ ਹੀ ਨਹੀਂ ਇਹ, ਮਤਲਬ ਇਹ ਜੀ ਵੈੜ ਦੇ ਦੱਸਣ ਦੀ ਲੋੜ ਨਹੀਂ।
ਸਹੀ ਗੱਲ ਆ, ਸਹੀ ਗੱਲ ਆ।
ਵੈੜ ਨੇ ਆਪ ਚੀਜ਼ ਨੇ, ਡੰਗਰ ਨੇ ਆਪ ਦੱਸਣਾ।
ਬਾਕੀ ਦੋਸਤੋ ਤੁਸੀਂ ਆਪਦੀ ਜੱਜਮੈਂਟ ਆਪ ਲਾਉਣੀ ਆ ਵੀ ਵਾਕਈ ਦੱਸਦੀ ਆ ਵੈੜ ਵੀ ਚਾਲੀ ਪਲੱਸ ਚੱਲਣ ਵਾਲੀ ਹੈਗੀ ਆ। ਤੇ ਬਾਕੀ ਦੋਸਤੋ ਕੋਈ ਵੀਰ ਦੂਰ ਨੇੜੇ ਤੋਂ ਆਉਂਦਾ, ਕਿਸੇ ਪੱਖ ਤੋਂ ਵੈੜ ਖੁੰਝੀ ਨਹੀਂ। ਫੇਸ ਬਿਊਟੀ ਦੀ ਗੱਲ ਕਰੀਏ, ਸੋਹਣੀ ਫੇਸ ਬਿਊਟੀ ਆ, ਕੱਦ ਕਾਠ ਨਹੀਂ ਸੋਹਣੀ ਆ, ਇਹ ਨਹੀਂ ਕੋਈ ਢੂਈ ਚੱਕਦੀ ਹੋਊ, ਜਮਾਂ ਪਲੇਨ ਪਈ ਆ ਕਰਮਾਂ ਵਾਲੀ। ਲੈ ਚੱਲ ਬਾਈ ਕਾਲੇ।
ਐ ਖੜਨੀ ਖੁੜਨੀ ਐ ਸਾਲੇ ਇੱਥੇ ਐ ਆ।
ਸਹੀ ਗੱਲ ਆ ਵਾਕਈ ਦੋਸਤੋ। ਰੀੜ੍ਹ ਦੀ ਹੱਡੀ ਦੀ ਗੱਲ ਕਰੀਏ ਨਾ, ਧੌਣ ਤੋਂ ਲੈ ਕੇ ਜਮਾਂ ਪੂਛ ਤਾਈਂ ਚੈੱਕ ਕਰਿਓ ਜੇ, ਜਮਾਂ ਸੇਮ ਆ। ਸੋਹਣੀ ਵਹਿੜ ਆ ਦੋਸਤੋ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ, ਬਾਈ ਦਾ ਪਿੰਡ ਹੈਗਾ ਖਾਰਾ, ਇੱਧਰ ਹੀ ਬੰਨ ਲਾ ਬਾਈ, ਕੋਈ ਚੱਕਰ ਨਹੀਂ। ਤੇ ਜ਼ਿਲ੍ਹਾ ਹੈਗਾ ਫਰੀਦਕੋਟ। ਥੌੜੀ ਠਾਉਂਦੀ ਆ ਨਾ, ਜਿਵੇਂ ਅਗਲਾ ਕਹਿੰਦਾ ਗੱਡੀ ਲੰਘੀ ਹੋਵੇ ਤੇ ਧੂੜਾਂ ਠਾਉਂਦੀ ਆ, ਉਹ ਗੱਲ ਆ, ਗੱਡੀ ਨਾਲੋਂ ਘੱਟ ਨਹੀਂ। ਲੈ ਵੀ ਕਾਲੇ ਤੋਂ ਬਾਈ ਤੋਂ ਰੇਟ ਪੁੱਛਦੇ ਆ ਤਾਂ ਬਾਈ ਕਾਲੇ ਰੇਟ ਦੱਸਦੀ, ਲੈਣ ਦੇਣ ਜੇ ਵਾਲਾ, ਬੜਾ ਉਲਝਾ ਵਾਲਾ ਕੰਮ ਨਾ ਕਰੀ, ਵਹਿੜ ਹੈਗੀ ਚੰਗੀ।
ਬਸ ਹਜ਼ਾਰ ਬਸ ਇੱਕ ਚਾਲੀ ਲਵਾਂਗੇ ਬੱਚੇ।
ਇੱਕ ਚਾਲੀ।
ਹਾਂ, ਐਵੇਂ ਦੋ ਨਹੀਂ, ਢਾਈ ਨਹੀਂ।
ਲਓ ਬਈ, ਸਹੀ ਗੱਲ ਆ। ਲਓ ਬਈ ਐਡੀ ਹਾਈਟ ਦੇ ਵਿੱਚ ਤੇ ਫਾਰਮ ਵਾਲੀ ਦੀ ਗੱਲ ਕਰੀਏ ਨਾ, ਚਾਲੀ ਪਲੱਸ ਚੱਲਣ ਵਾਲੀ ਵਹਿੜ ਆ ਦੋਸਤੋ। ਹਵਾਨੇ ਤੋਂ ਤੁਹਾਨੂੰ ਜੱਜਮੈਂਟ ਹੋਊਗੀ। ਬਾਕੀ ਕੋਈ ਵੀਰ ਦੂਰ ਨੇੜੇ ਤੋਂ ਆਉਂਦਾ, ਆਪਦੀ ਇੱਥੇ ਆ ਕੇ ਤਸੱਲੀ ਕਰ ਲਵੇ। ਚਾਲੀ ਲੀਟਰ ਦੀ ਤਾਂ ਗਰੰਟੀ ਵਾਲਾ ਕੰਮ ਹੀ ਆ ਬਾਈ, ਹਨਾ ਕਾਲੇ?
ਹਾਂ ਹਾਂ ਬਾਈ, ਜੇ ਇਹਨੇ ਨਾ ਦਿੱਤਾ ਫਿਰ ਕੋਈ ਦਿੰਦਾ ਹੀ ਨਹੀਂ।
ਸਹੀ ਸਹੀ ਗੱਲ ਆ। ਹਵਾਨਾ ਦੱਸਦਾ ਵੀ ਬਾਕੀ ਹਾਈਟ ਪੱਖੋਂ ਨਹੀਂ ਕੋਈ ਛੋਟੀ, ਕੱਦ ਕਾਠ ਵੀ ਸੋਹਣਾ, ਹਵਾਨਾ ਵੀ ਸੋਹਣਾ ਜੇ ਗੱਲ ਕਰੀਏ। ਤੇ ਫਾਰਮ ਦੇ ਵਿੱਚੋਂ ਆਈ ਆ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਨੰਬਰ ਬਾਈ ਕਾਲੇ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।